ये सॉफ्ट कपड़े में है, अच्छी चीज़ है एकदम रेडीमेड में। ये देखो इसके सारे कलर हैं।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਚੰਡੀਗੜ੍ਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸ਼ਹਿਰ ਚੰਡੀਗੜ੍ਹ ਦੀ ਫਰਾਈਡੇ ਸੇਲ ਦਿਖਾਵਾਂਗੇ, ਜਿੱਥੋਂ ਤੁਸੀਂ ਸੂਟ ਬਹੁਤ ਹੀ ਸਸਤੇ ਰੇਟਾਂ ਤੇ ਲੈ ਸਕਦੇ ਹੋ। ਇਹ ਜਿਹੜੀ ਸੇਲ ਹੈ ਸੈਕਟਰ ਵੀਹ ਜਾਮਾ ਮਸਜਿਦ ਦੇ ਨੇੜੇ ਲੱਗਦੀ ਆ। ਇੱਧਰ ਪਿੱਛੇ ਇਹ ਜਾਮਾ ਮਸਜਿਦ ਹੈ, ਜਾਮਾ ਮਸਜਿਦ ਦੇ ਨਾਲ ਇੱਕ ਗਰਾਊਂਡ ਹੈ ਤੇ ਉਹਦੇ ਵਿੱਚ ਇਹ ਸੇਲ ਲੱਗਦੀ ਹੈ ਹਰੇਕ ਫਰਾਈਡੇ ਨੂੰ। ਤੇ ਬਾਕੀ ਕਮੈਂਟਸ ਬਹੁਤ ਆਉਂਦੇ ਹੁੰਦੇ ਨੇ, ਆਪਾਂ ਪਹਿਲਾਂ ਵੀ ਵੀਡੀਓ ਪਾਈ ਆ ਵੀ ਲੋਕੇਸ਼ਨ ਦੱਸੋ। ਮੈਂ ਅੱਗੇ ਵੀ ਵੀਡੀਓ ਦੇ ਸ਼ੁਰੂ 'ਚ ਲੋਕੇਸ਼ਨ ਜਿਹੜੀ ਉਹ ਬੋਲਦਾ ਨਾ ਹੁੰਦਾ, ਤੇ ਅੱਜ ਵੀ ਆਪਾਂ ਸਾਰੀ ਪ੍ਰੋਪਰ ਲੋਕੇਸ਼ਨ ਤੁਹਾਨੂੰ ਦੱਸਤੀ। ਸੈਕਟਰ ਵੀਹ ਜਾਮਾ ਮਸਜਿਦ ਚੰਡੀਗੜ੍ਹ, ਹਰੇਕ ਫਰਾਈਡੇ ਨੂੰ ਇਹ ਸੇਲ ਲੱਗਦੀ ਆ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰੀ ਸੇਲ ਆਪਾਂ ਤੁਹਾਨੂੰ ਦਿਖਾਉਂਦੇ ਆ। ਚੱਲਦੇ ਹਾਂ ਆਪਾਂ ਸਾਰੀ ਸੇਲ ਦੇਖਦੇ ਹਾਂ। ਇਹ ਗਰਾਊਂਡ ਦੇ ਵਿੱਚ ਇਹ ਸੇਲ ਲੱਗਦੀ ਹੈ। ਆਹ ਸਾਈਡ ਇੱਥੇ ਆਹ ਜਾਮਾ ਮਸਜਿਦ ਹੈ, ਜਾਮਾ ਮਸਜਿਦ ਦੇ ਨਾਲ ਇਹ ਗਰਾਊਂਡ ਹੈ, ਇੱਥੇ ਸੇਲ ਲੱਗਦੀ ਹੈ। ਕੁਛ ਐਵੇਂ ਦੀਆਂ ਚੀਜ਼ਾਂ ਵੀ ਇੱਥੇ ਸੇਲ 'ਚ ਹੁੰਦੀਆਂ ਨੇ, ਬਿਸਕਟ ਵਗੈਰਾ ਹਨਾ, ਖਾਣ ਵਾਲੀਆਂ ਚੀਜ਼ਾਂ ਤੇ ਸਨੈਕਸ, ਭੁਜੀਆ ਵਗੈਰਾ ਹਨਾ, ਡਰਾਈ ਫਰੂਟ ਹੋ ਗਏ, ਬਿਸਕਟ ਹੋ ਗਏ, ਐਵੇਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ। ਇਹ ਮੇਨ ਐਂਟਰੀ ਤੇ ਤੁਹਾਨੂੰ ਮਿਲ ਜਾਣਗੀਆਂ। ਤੇ ਇੱਧਰ ਪਿੱਛੇ ਸਾਰੀ ਕੱਪੜਿਆਂ ਦੀ ਸੇਲ ਲੱਗਦੀ ਆ। ਸਾਰਾ ਆਪਾਂ ਤੁਹਾਨੂੰ ਦਿਖਾਉਂਦੇ ਆ। ਸੂਟ ਇੱਥੋਂ ਬਹੁਤ ਸਸਤੇ ਰੇਟਾਂ ਤੇ ਮਿਲ ਜਾਂਦੇ ਨੇ। ਤੇ ਜਿਵੇਂ ਹੁਣ ਸਿਆਲਾਂ ਵਾਲਾ ਕੱਪੜਾ ਹਨਾ, ਸਾਰਾ ਬਹੁਤ ਸਹੀ ਰੇਟਾਂ ਤੇ ਮਿਲ ਜਾਂਦਾ। ਤੇ ਇੱਥੇ ਜਿਵੇਂ ਆਹ ਇਤਰ ਹੋ ਗਏ, ਐਵੇਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ। ਹਾਂ, ਇਤਰ ਨੇ ਇੱਥੇ, ਤੁਸੀਂ ਦੇਖੋ ਬਾਈ ਹੋਣੀਆਂ ਕੋਲ, ਤੇ ਇਹਨਾਂ ਕੋਲ ਇਤਰ ਵੀ ਜਿਹੜੇ ਉਹ ਮਿਲ ਜਾਂਦੇ ਨੇ। ਤੇ ਕੀ ਪ੍ਰਾਈਸ ਆ ਬਾਈ ਇਹਨਾਂ ਦਾ ਛੋਟੀ ਸ਼ੀਸ਼ੀ ਦਾ?
ਪਚਾਸ।
ਪੰਜਾਹ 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 ਰੁਪਈਆਂ ਦੇ ਵਿੱਚ ਆ ਤੁਸੀਂ ਲੈ ਕੇ ਜਾ ਸਕਦੇ ਹੋ। ਬਹੁਤ ਸਾਰੇ ਇਤਰ ਨੇ ਇੱਥੇ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਹਨਾ, ਜਿਹਦੀ ਫਰੈਗਰੈਂਸ ਤੁਹਾਨੂੰ ਪਸੰਦ ਆਉਂਦੀ ਆ। ਤੇ ਇੱਧਰ ਨਾਲ ਆਹ ਜਿਵੇਂ ਕੰਬਲ ਹੋ ਗਏ, ਤੇ ਜੇ ਕਿਉਂਕਿ ਹੁਣ ਸਿਆਲਾਂ ਦਾ ਮੌਸਮ ਆ ਗਿਆ ਤਾਂ ਸਿਆਲਾਂ ਵਾਲੀਆਂ ਸਾਰੀਆਂ ਚੀਜ਼ਾਂ ਇਹ ਸੇਲ ਦੇ ਵਿੱਚ ਆ ਗਈਆਂ ਆ। ਸਾਰੇ ਇਹਨਾਂ ਨੇ ਡਬਲ ਬੈੱਡ ਦੇ ਕੰਬਲ, ਸਿੰਗਲ ਬੈੱਡ ਦੇ ਕੰਬਲ ਜਿਹੜੇ ਉਹ ਇੱਥੇ ਲਾਏ ਹੋਏ ਨੇ। ਕੀ ਪ੍ਰਾਈਸ ਆ ਬਾਈ ਕੰਬਲ ਦਾ?
ਕੰਬਲ ਬਾਰਾਂ ਸੌ।
ਬਾਰਾਂ ਸੌ। ਡਬਲ ਬੈੱਡ ਦਾ? ਡਬਲ ਬੈੱਡ ਦਾ ਕੰਬਲ ਬਾਰਾਂ ਸੌ ਦਾ। ਇੱਥੇ ਸਾਰੇ ਕੰਬਲ ਇਹਨਾਂ ਨੇ ਲਾਏ ਹੋਏ ਨੇ। ਤੇ ਇੱਥੇ ਡਰਾਈ ਫਰੂਟ ਵੀ ਤੁਹਾਨੂੰ ਜਿਹੜੇ ਉਹ ਮਿਲ ਜਾਣਗੇ, ਅਖਰੋਟ ਹੋ ਗਏ, ਗਿਰੀ, ਬਦਾਮ ਹਨਾ, ਕਾਜੂ, ਇਹ ਚੀਜ਼ਾਂ ਵੀ ਤੁਹਾਨੂੰ ਇਹ ਮਾਰਕੀਟ ਦੇ ਵਿੱਚੋਂ ਮਿਲ ਜਾਣਗੀਆਂ ਫਰਾਈਡੇ ਸੇਲ ਦੇ ਵਿੱਚੋਂ ਕੱਪੜਿਆਂ ਦੇ ਨਾਲ ਨਾਲ। ਤੇ ਇੱਥੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਕੱਪੜੇ ਵਾਲੀਆਂ ਲੱਗਦੀਆਂ ਨੇ। ਤੁਸੀਂ ਦੇਖੋ ਸੂਟ ਸਾਰੇ ਜਿਹੜੇ ਉਹ ਪਏ ਨੇ ਹਨਾ, ਹਰੇਕ ਤਰੀਕੇ ਦਾ ਤੁਹਾਨੂੰ ਕੱਪੜਾ ਜਿਹੜਾ ਇੱਥੋਂ ਮਿਲੂ। ਆ ਜਿਵੇਂ ਸਿਆਲਾਂ ਵਾਲਾ ਸਾਰਾ ਕੱਪੜਾ ਆ ਗਿਆ ਹਨਾ। ਆ ਆ ਕਿੰਨੇ ਰੁਪਏ ਮੀਟਰ ਆ ਬਈ ਆ?
ਚੈੱਕ ਡੇਢ ਸੌ ਰੁਪਏ ਮੀਟਰ।
ਇਹ ਕਿਹੜਾ ਕੱਪੜਾ ਇਹ? ਬੋਲਨ। ਬੋਲਨ ਇਹ ਡੇਢ ਸੌ ਰੁਪਏ ਮੀਟਰ ਹੈ, ਬੋਲਨ ਹੈ, ਸਾਰਾ ਸਿਆਲਾਂ ਵਾਲਾ ਕੱਪੜਾ ਇੱਥੇ। ਬਾਕੀ ਹੋਰ ਬਹੁਤ ਸਾਰਾ ਕੱਪੜਾ ਹੈ। ਕਿਹੜੇ ਕਿਹੜਾ ਕੱਪੜਾ ਬਾਈ ਹੋਰ ਤੁਹਾਡੇ ਕੋਲ?
ਹੈ ਚੈੱਕ ਹੈ, ਵੈਲਵਟ ਹੈ, ਡੈਨਮ ਹੈ,
ਠੀਕ ਹੈ ਜੀ, ਵੈਲਵਟ, ਕਟਰਾਈ, ਚੈੱਕ ਹਨਾ, ਬਾਈ ਕਹਿੰਦਾ ਸਾਰਾ ਕੱਪੜਾ।
ਚਿਕਨ ਹੈ।
ਅੱਛਾ ਜੀ, ਚਿਕਨ ਵੀ ਹੈ। ਹਾਂ, ਚਿਕਨ ਵੀ ਹੈਗਾ ਬਾਈ ਕਹਿੰਦਾ, ਚਿਕਨ ਦਾ ਵੀ ਮਿਲ ਜੂ। ਤੁਸੀਂ ਸੂਟ ਇੱਥੇ ਦੇਖ ਸਕਦੇ ਹੋ, ਬਹੁਤ ਸਾਰਾ ਕੱਪੜਾ ਜਿਹੜਾ ਇੱਥੇ ਉਹ ਪਿਆ। ਤੁਸੀਂ ਆ ਕੇ ਇਹ ਮਾਰਕੀਟ ਦੇ ਵਿੱਚੋਂ ਜਿਹੜਾ ਉਹ ਲੈ ਕੇ ਜਾ ਸਕਦੇ ਹੋ। ਹਰੇਕ ਫਰਾਈਡੇ ਨੂੰ ਇਹ ਜਿਹੜੀ ਉਹ ਮਾਰਕੀਟ ਲੱਗਦੀ ਹੈ। ਤੇ ਇੱਧਰ ਵੀ ਕੁਛ ਕੁ ਦੁਕਾਨਾਂ ਨੇ, ਇਹ ਆਪਾਂ ਦੁਕਾਨਾਂ ਤੁਹਾਨੂੰ ਜਿਹੜੀਆਂ ਦਿਖਾ ਦਿੰਦੇ ਹਾਂ। ਬਹੁਤ ਵੱਡੀ ਇਹ ਸੇਲ ਲੱਗਦੀ ਹੈ। ਕੁਛ ਇੱਥੇ ਜਿਵੇਂ ਆਹ ਪਾਰਟੀ ਵੀਅਰ ਸੂਟ ਹੋ ਗਏ ਨਾ, ਇਹ ਵੀ ਤੁਹਾਨੂੰ ਮਿਲ ਜਾਣਗੇ। ਪਾਰਟੀ ਵੀਅਰ ਕੱਪੜਾ ਵੀ ਤੁਹਾਨੂੰ ਇੱਥੋਂ ਜਿਹੜਾ ਉਹ ਮਿਲ ਜੂ। ਲਹਿੰਗੇ ਬਣਾਉਣੇ ਨੇ ਤੁਸੀਂ ਹੈ ਨਾ, ਉਹਦੇ ਵਾਸਤੇ।
ਤੇ ਇਸ ਤਰ੍ਹਾਂ ਬਹੁਤ ਵੱਡੀਆਂ ਵੱਡੀਆਂ ਇੱਥੇ ਦੁਕਾਨਾਂ ਜਿਹੜੀਆਂ ਉਹ ਮਾਰਕੀਟ ਦੇ ਵਿੱਚ ਲੱਗਦੀਆਂ ਨੇਗੀਆਂ। ਤੇ ਇੱਥੇ ਜਿਵੇਂ ਆਹ ਕੁਛ ਕੁੜਤੇ ਪਜਾਮੇ ਹੋ ਗਏ, ਸੂਟਾਂ ਦੇ ਨਾਲ ਨਾਲ ਕੁੜਤੇ ਪਜਾਮੇ ਵੀ ਤੁਹਾਨੂੰ ਜਿਹੜੇ ਉਹ ਮਿਲ ਜਾਂਦੇ ਨੇ। ਆਹ ਸਾਰੇ ਕਲਰ ਜਿਹੜੇ ਉਹ ਕੁੜਤੇ ਪਜਾਮਿਆਂ ਦੀ ਨੇ, ਵਾਈਟ ਕੁੜਤੇ ਪਜਾਮੇ ਹਨਾ।
हाँ जी देखो सर, हमारे पास गर्म कुर्ती हैं। ये ट्राउजर है, सेट है, रेडीमेड में है। सेल में लोगे तो पाँच सौ रुपये सेल लगाएंगे, सेल सेल पाँच सौ रुपये। इस तरह की वैरायटी हैंगी, अलग अलग कलर कलर है, अलग अलग डिज़ाइन में है। ये देखो हमारे पास में ये सॉफ्ट कपड़े में है, अच्छी चीज़ है एकदम रेडीमेड में। ये देखो इसके सारे कलर हैं, ये नए नए डिज़ाइन में नए कलर में। ठीक है सर, ये देखो ये साढ़े सात सौ रुपये का है। आप मार्केट के अंदर जाओगे, मार्केट के अंदर आपको पंद्रह सौ से कम नहीं मिलेगा ये आइटम जी। ये हमारे यहाँ मिलेगा आपको साढ़े सात सौ रुपये ओनली। ये देखो एक आइटम, ये मिलेगा साढ़े सात सौ रुपये ओनली। ये देखो लाइट वेट कपड़ा है, प्योर ऊनी है, काश्मीरी कुर्ती है गरम। ये देखो इस तरह के नायरा सेट आ जाएगा हमारे पास में। ये देखो नायरा सेट में है, ये साढ़े सात सौ रुपये है। फिर देखो इस तरह के हमारे पास में गर्म सूट आ जाएंगे, हज़ार हज़ार रुपये में कानी के सूट हैंगे, नए नए डिजाइन में सूट हैंगे, अच्छे अच्छे प्रिंट में सूट हैंगे, नए नए स्टेप्स में सूट हैंगे। देखो ये मैचिंग वाला सूट है, इसके साथ में सोल स्टोल सब चीज़ आएगी। इस तरह सूट बना बनेगा, ये देखो इस तरह का स्टेपट बनेगा, इसमें हज़ार रुपये सूट है। एक ही आ जाएगा हमारे पास में, प्योर कानी का सूट है, प्योर कश्मीरी प्योर पश्मीने का सूट, हज़ार रुपये सूट। एक ही आ जाएगा प्रिंट में सूट, इसमें जोन सा मर्जी वो ले लीजिए, नए नए कलर में नए डिज़ाइन में अच्छे अच्छे सूट हैं, अच्छी क्वालिटी है। मार्केट के अंदर आपको पच्चीस सौ तीन हज़ार रुपये का सूट मिलेगा। स्टॉल वगैरह सब चीज़ साथ में आती है। ये सब स्पन के कपड़े में है, काश्मीरी सूट है, नए नए डिज़ाइन में नए कलर में। देखो ऑल ओवर सूट है, इस तरह का स्टेपर सूट का बनेगा, देखो पूरा सूट बनेगा, आस्तीन का कपड़ा पजामों पे इस तरह का। देखो ये सारा डिजाइन आएगा नए नए डिजाइन में, सब हज़ार रुपये से हज़ार रुपये से है सब। कश्मीरी सूट है, प्योर गरम पश्मीने के सूट हैं, नाम से बिकते हैं। ये हमारी सब सेल लगी हुई है, देखो इधर में स्टॉल वगैरह उधर में लगे हुए हैं, सब चीज़ है हमारे पास में। हर शुक्रवार में, हर शुक्रवार को आते हैं हम इधर ही, यही ठिया है अपना, इधर ही आते हैं। ऐसे घुसोगे तो फ्रंट पे पहले फर्स्ट नंबर पे आएंगे हम इधर से जी।
ਤੇ ਮਾਰਕੀਟ ਦੇ ਵਿੱਚ ਐਵੇਂ ਦੇ ਕੱਪੜੇ ਵੀ ਮਿਲ ਜਾਂਦੇ ਨੇ, ਜਿਵੇਂ ਆਹ ਸ਼ਰਟਾਂ ਹੋ ਗਈਆਂ, ਰੈਡੀਮੇਡ ਕੱਪੜੇ। ਆਹ ਸਿਆਲਾਂ ਵਾਲੀਆਂ ਸ਼ਰਟਾਂ ਨੇ, ਸਾਢੇ ਚਾਰ ਸੌ ਰੁਪਏ ਦਾ ਪ੍ਰਾਈਸ ਆ। ਬਹੁਤ ਮੋਟੀ ਸ਼ਰਟ ਆ ਇਹ ਤੇ ਬਿਲਕੁਲ ਪੂਰੇ ਸਿਆਲਾਂ ਦੇ ਵਿੱਚ ਪਾਉਣ ਵਾਲੀਆਂ। ਹੋਰ ਬਹੁਤ ਸਾਰੇ ਕਲਰ ਨੇ, ਜਿਵੇਂ ਦਾ ਟ੍ਰੈਂਡ ਅੱਜ ਕੱਲ੍ਹ ਚੱਲਦਾ ਹਨਾ। ਡਬਲ ਐਕਸਲ ਤੱਕ ਸਾਈਜ਼ ਇਹਨਾਂ ਕੋਲ ਜਿਹੜੇ ਉਹ ਹੈਗੇ ਨੇ। ਆਹ ਵੀ ਇੱਥੇ ਕੁਛ ਕਲਰ ਜਿਹੜੇ ਉਹ ਹੈਗੇ ਨੇ। ਸੂਟਾਂ ਦੇ ਨਾਲ ਨਾਲ ਤੁਹਾਨੂੰ ਸ਼ਰਟਾਂ ਵੀ ਇੱਥੋਂ ਜਿਹੜੀਆਂ ਮਿਲ ਜਾਣਗੀਆਂ।
ਪੈਂਟਾਂ ਵੀ ਹੁੰਦੀਆਂ ਨੇ ਇਹਨਾਂ ਲਵੇ, ਜਿਵੇਂ ਇੱਧਰ ਕੁਛ ਇਹ ਆਹ ਪੈਂਟਾਂ ਵੀ ਜਿਹੜੀਆਂ ਉਹ ਲਾ ਰਹੇ ਨੇ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਇੱਥੇ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਆਹ ਸਾਰੇ ਹੁਣ ਜਿਵੇਂ ਸਿਆਲਾਂ ਵਾਲਾ ਕੱਪੜਾ ਇੱਥੇ ਆ ਗਿਆ ਹਨਾ, ਇਹ ਮਾਰਕੀਟ ਦੇ ਵਿੱਚ ਸਾਰਾ ਸਿਆਲਾਂ ਵਾਲਾ ਕੱਪੜਾ ਹੁਣ ਇੱਥੇ ਆ ਗਿਆ। ਕੀ ਪ੍ਰਾਈਸ ਅੰਕਲ ਇਹਨਾਂ ਦਾ?
ये आठ सौ, साढ़े आठ सौ।
ਅੱਠ ਸੌ, ਸਾਢੇ ਅੱਠ ਸੌ। ਤੇ ਸਾਢੇ ਅੱਠ ਸੌ ਦੇ ਵਿੱਚ ਤੁਹਾਨੂੰ ਜਿਹੜਾ ਉਹ ਮਿਲ ਜੂਗਾ। ਇਹ ਪੂਰਾ ਸੂਟ ਹੈ ਜੀ?
हाँ जी।
ਪੂਰਾ ਸੂਟ ਹੈ, ਹਾਂਜੀ। ਤੇ ਸਾਢੇ ਅੱਠ ਸੌ। ਬਾਕੀ ਇੱਧਰ ਜਿਵੇਂ ਆਹ ਕੁੜਤੇ ਪਜਾਮੇ ਹੋ ਗਏ, ਇਹ ਕੁੜਤੇ ਪਜਾਮੇ ਵੀ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ। ਹਰੇਕ ਕਲਰ ਦਾ ਕੁੜਤਾ ਪਜਾਮਾ ਤੁਹਾਨੂੰ ਇੱਥੋਂ ਮਿਲ ਜੂ, ਵਾਈਟ ਕਲਰ ਦਾ ਵੀ ਜਿਹੜਾ ਉਹ ਮਿਲ ਜੂ। ਕਿੰਨੇ ਰੁਪਏ ਮੀਟਰ ਤੋਂ ਸਟਾਰਟ ਆ ਬਾਈ ਕੁੜਤਾ ਪਜਾਮਾ?
स्टार्ट सौ रुपये है जी, एक सौ दस है, एक सौ बीस है, डेढ़ सौ, एक सौ साठ, अलग अलग वैरायटी है।
ਅੱਛਾ ਜੀ, ਹਾਂਜੀ ਹਾਂਜੀ। ਸਰਦੀਆਂ ਵਾਲਾ, ਸਰਦੀਆਂ ਵਾਲਾ।
सर्दी वाला तो अलग अलग रेट है जी।
ਅੱਛਾ ਜੀ,
सूट लेडीज सूट है सात सौ, सात सौ पचास, आठ सौ पचास, नौ सौ पचास, अलग अलग प्राइस है, अलग अलग सूट है, बड़े बड़े सूट है।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ। ਤੇ ਆਹ ਕੁੜਤਾ ਪਜਾਮਾ ਸਾਰਾ ਇਹ ਤੁਸੀਂ ਇੱਥੇ ਦੇਖ ਸਕਦੇ ਹੋ ਨਾ, ਸਾਰੇ ਅਲੱਗ-ਅਲੱਗ ਕਲਰ।
एक सौ दस है, एक सौ बीस है, सौ भी है।
ਅੱਛਾ ਜੀ, ਹਾਂਜੀ। ਸੌ ਰੁਪਏ ਮੀਟਰ, ਇੱਕ ਸੌ ਦਸ ਰੁਪਏ ਮੀਟਰ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ। ਤੇ ਵਾਈਟ ਤੁਸੀਂ ਲੈਣਾ ਇਹ ਵੀ ਤੁਹਾਨੂੰ ਮਿਲ ਜੂ। ਬਾਕੀ ਨਾਲ ਇੱਧਰ ਕੁਛ ਆਹ ਪਾਰਟੀ ਵੀਅਰ ਹੋ ਗਏ ਹਨਾ, ਤੇ ਲਹਿੰਗੇ ਬਣਾਉਣ ਵਾਸਤੇ ਹਰੇਕ ਤਰੀਕੇ ਦਾ ਸੂਟ ਤੈਨੂੰ ਇੱਥੋਂ ਜਿਹੜਾ ਉਹ ਮਿਲੂਗਾ। ਆਹ ਚਿਕਨ ਦੇ ਵਿੱਚ ਹੋ ਗਿਆ ਜਿਵੇਂ ਹਨਾ, ਹਰੇਕ ਤਰੀਕੇ ਦਾ ਕੱਪੜਾ ਤੁਹਾਨੂੰ ਇੱਥੋਂ ਜਿਹੜਾ ਮਿਲੂ। ਕਢਾਈ ਵਾਲੇ ਸੂਟ ਜਿਹੜੇ ਉਹ ਮਿਲ ਜਾਣਗੇ। ਬਹੁਤ ਵੱਡੀ ਇਹ ਜਿਹੜੀ ਉਹ ਸੇਲ ਲੱਗਦੀ ਹੈ, ਤੁਸੀਂ ਦੇਖੋ ਬਹੁਤ ਸਾਰੀਆਂ ਦੁਕਾਨਾਂ ਨੇ ਇੱਥੇ, ਬਹੁਤ ਵੱਡੀ ਮਾਰਕੀਟ ਹੈ। ਤੇ ਆ ਵੀ ਇੱਥੇ ਕੁਛ ਕੁ ਸੂਟ ਜਿਹੜੇ ਉਹ ਹੈਗੇ ਨੇ, ਆਪਾਂ ਦੇਖਦੇ ਹਾਂ।
सूट प्योर के
ਕਿੰਨਾ ਪ੍ਰਾਈਸ ਆ? ਕਿੰਨੇ ਦਾ?
हजार रुपए का, साढ़े नौ मीटर कपड़ा है।
ਹਜ਼ਾਰ ਰੁਪਏ ਦਾ। ਸਾਢੇ ਨੌ ਮੀਟਰ, ਸਾਢੇ ਨੌ ਮੀਟਰ ਕੱਪੜਾ ਬਾਈ ਕਹਿੰਦਾ ਹਜ਼ਾਰ ਰੁਪਈਆਂ ਦਾ।
रिंग पास आएगा सर जी इसमें, बिल्कुल बिलन की वर्क में आता है।
ਅੱਛਾ ਅੱਛਾ ਜੀ,
देखो ये बॉटम पे आ जाएगा पूरा वर्क, ठीक है जी।
ਹਾਂਜੀ
ये बाजू पे आएगा,
ਹਾਂਜੀ
ये बैक आ जाएगी आपकी, ये देखिए फ्रंट आ गया, ये
ਹਾਂਜੀ ਹਾਂਜੀ
ये फ्रंट का पल्ला आ गया पूरा, ये फ्रंट
ਹਾਂਜੀ। ये सारा सर्दियों वाले हैं।
सब सर्दी वाले हैं। देखो जी ये कश्मीरी वर्क में आ जाएगा,
हाँ जी।
ये सिर्फ छः सौ रुपये में है, सिर्फ छः सौ में विद शॉल आएगा छः सौ रुपये में।
अच्छा, सिर्फ छः सौ रुपये में। हाँ जी, ठीक है जी।
एक लद्दाखी सूट आएगा, ये ज़रा सोना चांदी वर्क में आता है, ठीक है जी।
अच्छा जी, हाँ जी
ये बारह सौ में आएगा सिर्फ, विद शॉल आएगा, साढ़े नौ मीटर कपड़ा आएगा।
हाँ जी। ਇਸ ਤਰ੍ਹਾਂ ਦੇ ਕੱਪੜੇ ਇੱਥੋਂ ਜਿਹੜੇ ਉਹ ਮਿਲ ਜਾਣਗੇ ਸਾਰੇ, ਮਤਲਬ ਸਿਆਲ ਸਿਆਲਾਂ ਵਾਲੇ ਸੂਟ ਆ ਗਏ। ਬਾਈ ਉਹਨਾਂ ਨੇ ਜਿਵੇਂ ਪ੍ਰਾਈਸ ਵੀ ਦੱਸੇ ਨੇ, ਕਸ਼ਮੀਰੀ ਸੂਟ ਨੇ ਬਾਈ ਕਹਿੰਦੇ।
कश्मीरी सूट बढ़िया सूट,
ਬਾਕੀ ਬਹੁਤ ਸਾਰੇ ਇਹਨਾਂ ਦੇ ਕੋਲ ਲੱਗੇ ਵੀ ਜਿਹੜੇ ਇੱਥੇ ਹੋਏ ਨੇ ਡਿਸਪਲੇ ਇਹਨਾਂ ਨੇ ਕੀਤੇ ਹੋਏ ਨੇ।
ये खरगोश के बाल में आएगा सर जी,
ਖਰਗੋਸ਼ ਦੇ ਵਾਲ ਦੇ ਵਿੱਚ ਬਾਈ ਕਹਿੰਦਾ ਖਰਗੋਸ਼ ਦੇ ਵਾਲਾਂ ਵਾਲਾ ਸੂਟ।
ये देखो ये खरगोश के बाल होते हैं सब, ये होते हैं ना खरगोश के बाल में होता है।
ਅੱਛਾ,
ये प्योर का सूट होता है, रिंग पास कपड़ा होता है, पश्मीने में अंगूठी से पूरा निकल जाएगा आपका पीस।
ਹਾਂਜੀ, ਅੱਛਾ
ये थोड़ा महंगा होता है, चीज़ बढ़िया क्वालिटी की, ये बाईस सौ की रेंज में आएगा, क्वालिटी बढ़िया होगी आपको।
ਅੱਛਾ ਅੱਛਾ। ਇਹ ਬਾਈ ਸੌ ਰੁਪਇਆ ਪ੍ਰਾਈਸ ਆ ਬਾਈ ਕਹਿੰਦਾ, ਤੇ ਇਹ ਅੰਗੂਠੀ ਦੇ ਵਿੱਚ ਦੀ ਕੱਢ ਲਿਓ ਇਹਨੂੰ, ਪਸ਼ਮੀਨੇ ਦੇ ਵਿੱਚ।
हाँ ये खरगोश के बाल में होता है, प्योर का होता है।
ਅੱਛਾ, ਖਰਗੋਸ਼ ਦੇ ਵਾਲ ਦੇ ਵਿੱਚ ਹੁੰਦਾ। ਤੇ ਇਸ ਤਰ੍ਹਾਂ ਦੇ ਸੂਟ ਤੁਹਾਨੂੰ ਇੱਥੋਂ ਜਿਹੜੇ ਉਹ ਮਿਲਣਗੇ। ਸਾਰਾ ਇਹ ਸਰਦੀਆਂ ਵਾਲਾ ਕੱਪੜਾ। ਤੇ ਇਹਨਾਂ ਦਾ ਕੀ ਪ੍ਰਾਈਸ ਆ ਬਾਈ?
ਕਿੰਨਾ? ਪੰਜ ਸੌ ਦਾ ਸੈੱਟ। ਹਾਂਜੀ, ਆ ਰੈਡੀਮੇਡ ਸੂਟ ਤੁਸੀਂ ਦੇਖ ਸਕਦੇ ਹੋ, ਪੰਜ ਸੌ ਦਾ ਸੈੱਟ ਹੈ ਇਹ। ਇਹ ਇਹ ਫੁੱਲ ਪੰਜ ਸੌ ਦਾ। ਹਾਂ, ਇਹ ਸੈੱਟ ਪੰਜ ਸੌ ਦਾ। ਬਾਕੀ ਇਹਨਾਂ ਕੋਲ ਹੋਰ ਬਹੁਤ ਸਾਰੇ ਨੇ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ। ਸਾਈਜ਼ ਸਾਈਜ਼ ਸਾਰੇ ਹੋਣਗੇ, ਸਾਈਜ਼ ਇਹਨਾਂ ਕੋਲ ਪਏ ਨੇ। ਜਿਵੇਂ ਤੁਸੀਂ ਦੇਖੋ ਡਬਲ ਐਕਸਲ, ਥ੍ਰੀ ਐਕਸਲ ਹਨਾ, ਬਹੁਤ ਸਾਰੇ ਸਾਈਜ਼ ਇੱਥੇ ਜਿਹੜੇ ਉਹ ਹੈਗੇ ਨੇ। ਤੇ ਇਸ ਤਰ੍ਹਾਂ ਦੇ ਸੂਟ ਇੱਥੋਂ ਤੁਸੀਂ ਲੈ ਕੇ ਜਿਹੜੇ ਉਹ ਜਾ ਸਕਦੇ ਹੋ। ਬਹੁਤ ਵੱਡੀ ਇਹ ਮਾਰਕੀਟ ਜਿਹੜੀ ਉਹ ਹੁੰਦੀ ਆ ਹਨਾ ਸੂਟਾਂ ਦੀ। ਤੇ ਇੱਧਰ ਵੀ ਕੁਝ ਹੋਰ ਦੁਕਾਨਾਂ ਨੇਗੀਆਂ, ਇਹ ਵੀ ਆਪਾਂ ਤੁਹਾਨੂੰ ਇੱਥੇ ਦਿਖਾ ਦਿੰਦੇ ਆਂਗੇ। ਤੇ ਇਹਨਾਂ ਨੇ ਸੂਟ ਜਿਹੜੇ ਉਹ ਲਾਏ ਹੋਏ ਨੇ ਸਾਰੇ, ਆਹ ਕੁਝ ਪਾਰਟੀ ਵੀਅਰ ਹੋ ਗਏ, ਲਹਿੰਗੇ ਬਣਾਉਣ ਵਾਸਤੇ ਹਨਾ। ਤੇ ਇਸ ਤਰ੍ਹਾਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ। ਤੇ ਕਿਹੜੇ ਕਿਹੜੇ ਸੂਟ ਹੁੰਦੇ ਅੰਕਲ ਤੁਹਾਡੇ ਕੋਲ?
वेलवेट सीक्वेंस होती है जी, ये देखिए आप, वेलवेट सीक्वेंस है, कॉटराइज है, हाँ जी, ब्रॉकेट है, कॉटन है, नेट है।
ਹਾਂਜੀ, ਅੱਛਾ ਜੀ। ਹਾਂਜੀ ਹਾਂਜੀ। ਕਿੰਨੇ ਤੋਂ ਪ੍ਰਾਈਸ ਸਟਾਰਟ ਹੋ ਜਾਂਦਾ ਜੀ?
ये वेलवेट है ढाई सौ रुपये मीटर,
ਅੱਛਾ ਜੀ।
ये डेढ़ सौ रुपये मीटर है कॉटराइज, डबल पना है इसका।
ਹਾਂਜੀ ਹਾਂਜੀ।
ब्रॉकेट है सौ रुपये मीटर, डबल पना है, हाँ जी।
ਅੱਛਾ ਜੀ, ਠੀਕ ਹੈ ਜੀ।
बाकी कॉटन है, रनिंग आइटम है, उसका तो कोई वो ही नहीं दिक्कत।
ਤੇ ਇਸ ਤਰ੍ਹਾਂ ਦੇ ਕੱਪੜੇ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ ਨਾ, ਤੁਸੀਂ ਆ ਕੇ। ਹਰੇਕ ਫਰਾਈਡੇ ਨੂੰ ਐਵੇਂ ਸੇਲ ਲੱਗਦੀ ਆ। ਜਿਵੇਂ ਆਹ ਦੁਕਾਨਾਂ ਸਾਰੀਆਂ ਲੱਗੀਆਂ ਹੋਈਆਂ ਨੇ, ਇਸ ਤਰ੍ਹਾਂ ਹੀ ਹਰੇਕ ਸ਼ੁੱਕਰਵਾਰ ਨੂੰ ਇੱਥੇ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇਗੀਆਂ। ਤੇ ਇੱਧਰ ਹੋਰ ਵੀ ਦਿਖਾਉਣੇ ਆਪਾਂ ਬਾਈ ਹੋਣੀਆਂ ਕੋਲ।
कश्मीरी सोल में है, स्टोल में है जी।
ਹਾਂਜੀ ਹਾਂਜੀ। ਕਿਆ ਪ੍ਰਾਈਸ ਕੀ ਹੈ ਇਹਨਾਂ ਦਾ?
अलग अलग प्राइस है सबका जी।
ਅੱਛਾ ਅੱਛਾ। ਕਿੰਨੇ ਤੋਂ ਸਟਾਰਟ ਆ ਪ੍ਰਾਈਸ?
आठ सौ से स्टार्ट है।
ਅੱਠ ਸੌ ਦੇ। ਅੱਠ ਸੌ ਵਾਲੇ ਆ ਨੇ।
हाँ हाँ, आठ सौ वाले हैं कढ़ाई वाले।
ਹਾਂਜੀ, ਠੀਕ ਹੈ ਜੀ, ਠੀਕ ਹੈ।
हाँ
इसको पकड़ो, ये इधर लगा लो ना, ये ऐसे।
नो, ये देखो कलर भी बहुत बेहतरीन है। प्योर का कश्मीरी सूट है, सोल भी साथ में है इसके जी।
ਅੱਛਾ ਜੀ, ਠੀਕ ਹੈ ਜੀ, ਠੀਕ।
और कलर ऑप्शन बहुत अच्छे अच्छे मिल जाएंगे इसमें जी।
ਹਾਂਜੀ। ਕਿੰਨਾ ਇਹਦਾ ਪ੍ਰਾਈਸ ਕਿੰਨਾ ਬਾਈ?
ये बाईस सौ कानी का सूट है, कम बत्ती भी कर देते हैं, रेट बना के देते हैं जी।
ਬਾਈ ਸੌ। ਹਾਂਜੀ, ਠੀਕ ਹੈ ਜੀ, ਠੀਕ ਹੈ।
जिसको भी चाहिए इधर आओ, शुक्रवार में लेके जाओ।
ਹਰੇਕ ਸ਼ੁੱਕਰਵਾਰ ਨੂੰ ਲਾਉਂਦੇ ਹੋ ਤੁਸੀਂ?
हाँ, आए शुक्रवार में लगती है इधर जी।
ਠੀਕ ਹੈ ਜੀ, ਠੀਕ ਹੈ, ਓਕੇ ਜੀ।
ओके,
ਤੇ ਐਵੇਂ ਦੇ ਸੂਟ ਤੁਹਾਨੂੰ ਇੱਥੋਂ ਮਿਲ ਜਾਣਗੇ ਬਾਈ ਹੋਣੀਆਂ ਕੋਲੋਂ ਹਨਾ। ਕਸ਼ਮੀਰੀ ਸੂਟ ਤੁਸੀਂ ਲੈ ਕੇ ਜਾ ਸਕਦੇ ਹੋ, ਜਿਵੇਂ ਦਿਖਾਏ ਵੀ ਨੇ ਬਾਈ ਨੇ। ਤੇ ਉਧਰ ਜਿਵੇਂ ਆ ਕੁਛ ਸ਼ਾਲ ਸਟਾਲ ਹਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲ ਜਾਣਗੀਆਂ। ਬਹੁਤ ਵੱਡੀ ਇਹ ਮਾਰਕੀਟ। ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਤੁਹਾਨੂੰ ਦਿਖਾਉਂਦੇ ਹਾਂ ਹਨਾ। ਹੋਰ ਇੱਧਰ ਵੀ ਤੁਸੀਂ ਦੇਖੋ ਆ ਸਾਰੇ ਸੂਟ ਇੱਥੇ ਜਿਵੇਂ ਲਾਏ ਹੋਏ ਨੇ ਹਨਾ, ਡਿਸਪਲੇ ਜਿਹੜੇ ਉਹ ਕੀਤੇ ਹੋਏ ਨੇ। ਤੇ ਹਰੇਕ ਸ਼ੁੱਕਰਵਾਰ ਇੱਥੇ ਨਵਾਂ ਕੱਪੜਾ ਆਉਂਦਾ ਰਹਿੰਦਾ, ਜਿਵੇਂ ਆਪਾਂ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ ਤਾਂ ਉਹ ਮਤਲਬ ਵਿਕ ਜਾਂਦਾ ਅਗਲੇ ਹਫ਼ਤੇ ਤੱਕ, ਤਾਂ ਕਰਕੇ ਹਰੇਕ ਵਾਰੀ ਨਵਾਂ ਕੱਪੜਾ ਆਉਂਦਾ ਮਾਰਕੀਟ ਦੇ ਵਿੱਚ। ਇੱਥੇ ਵੀ ਬਹੁਤ ਸਾਰੇ ਸੂਟ ਜਿਹੜੇ ਉਹ ਲਾਏ ਹੋਏ ਨੇ ਹਨਾ, ਬਹੁਤ ਸਾਰੇ ਡਿਜ਼ਾਈਨ ਜਿਹੜੇ ਉਹ ਲਾਏ ਹੋਏ ਨੇ। ਤੇ ਕਿਹੜਾ ਕਿਹੜਾ ਕੱਪੜਾ ਹੁੰਦਾ ਬਾਈ?
देखो
ये सौ रुपये मीटर होना, गर्म कपड़ा होना जी।
ਅੱਛਾ ਜੀ। ਇਹ ਨਾਮ ਕੀ ਇਹਦਾ ਕੱਪੜੇ ਦਾ?
ये गर्म है जी, रिवोन जी, रिवोन टाइप होता है ये कपड़ा।
ਅੱਛਾ ਜੀ, ਠੀਕ ਹੈ। ਹਾਂਜੀ।
प्रिंट ना कलर जाएगा ना प्रिंट जाएगा ना प्रेस की लोड है इन कपड़ों में जी।
ਅੱਛਾ ਜੀ, ਠੀਕ ਹੈ, ਠੀਕ ਹੈ। और और कौन सा कौन सा होता है भाई?
ये वेलवेट का लग रहा है माल, ये वेलवेट का है जी।
ਅੱਛਾ, ਇਹਦਾ ਕੀ ਪ੍ਰਾਈਸ ਆ?
ये पाँच सौ रुपये का है जी केवल जी।
ਅੱਛਾ, ਪੰਜ ਸੌ ਰੁਪਏ।
ये पाँच सौ के दो हैं, ये सब पाँच सौ के दो हैं जी, ये सब पाँच सौ के दो
ਅੱਛਾ ਜੀ ਸਭ। ਹੂੰ।
जी।
और और कौन सा कौन सा होता है?
ये चेक वाला है, ढाई ढाई सौ दे,
ਅੱਛਾ ਅੱਛਾ।
प्योर गरम, चेक ढाई सौ में।
ਕਿੰਨਾ ਢਾਈ ਸੌ ਦਾ ਕਿੰਨੇ ਮੀਟਰ ਹੈ ਇਹ?
पंज मीटर होना जी पूरा, पाँच इंची टेप से ले आना, उठाएगा नाप कर देंगे।
ਪੰਜ ਮੀਟਰ। ਹਾਂਜੀ ਹਾਂਜੀ ਹਾਂਜੀ। ਜੇ ਵਾਲੇ?
सब पाँच सौ के दो हैं में जी।
ਅੱਛਾ, ਪੰਜ ਸੌ ਦੇ। ਜਿਵੇਂ ਸਾਰੇ ਆਹ ਗਰਮ ਸੂਟ ਤੁਹਾਨੂੰ ਦਿਖਾਏ ਨੇ ਹਨਾ, ਪ੍ਰਾਈਸ ਬਾਈ ਨੇ ਦੱਸਿਆ, ਤੇ ਇੰਨੇ ਕੁ ਪ੍ਰਾਈਸ ਦੇ ਵਿੱਚ ਇੱਥੋਂ ਕੱਪੜਾ ਜਿਹੜਾ ਉਹ ਮਿਲ ਜਾਂਦਾ ਇਹ ਮਾਰਕੀਟ ਦੇ ਵਿੱਚੋਂ। ਤੇ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਕੱਪੜਾ ਬਹੁਤ ਸਾਰਾ ਪਿਆ, ਤੇ ਤੁਸੀਂ ਆ ਕੇ ਇੱਕ ਵਾਰ ਇੱਥੇ ਵਿਜ਼ਿਟ ਕਰਕੇ ਜਿਹੜਾ ਉਹ ਲੈ ਸਕਦੇ ਹੋ। ਬਹੁਤ ਵੱਡੀ ਇਹ ਮਾਰਕੀਟ ਜਿਹੜੀ ਲੱਗਦੀ ਹੈ। ਤੇ ਤੀਹ ਰੁਪਏ ਮੀਟਰ ਹੈ ਬਾਈ ਇਹ?
जी, तीस रुपये मीटर।
ਇਹ ਸੂਟ ਬਣਤਾ ਹੈ ਇਸਕਾ?
जी, सूट बनता है।
ਅੱਛਾ, ਸਾਰੇ ਤੀਹ ਰੁਪਏ ਮੀਟਰ ਆ, ਤੁਸੀਂ ਦੇਖੋ।
सौ रुपये मीटर वाला भी तीस रुपये मीटर।
ਅੱਛਾ, ਸੌ ਰੁਪਏ ਮੀਟਰ ਵਾਲਾ ਵੀ।
जी, डेढ़ सौ वाला भी तीस रुपये मीटर।
ਬਾਈ ਕਹਿੰਦਾ ਸਾਰੇ ਤੀਹ ਰੁਪਏ ਮੀਟਰ ਕਰਤੇ, ਦਿਖਾਉਣਗੇ ਬਾਈ ਹੁਣੀ।
ये देखो, डेढ़ सौ रुपये मीटर वाली नेट है, तीस रुपये मीटर में।
ਹਾਂਜੀ। ਅੱਛਾ, ਠੀਕ ਹੈ ਬਾਈ।
हाँ जी।
ਤੇ ਸਾਰੇ ਤੁਸੀਂ ਕੱਪੜਾ ਇੱਥੋਂ ਤੀਹ ਰੁਪਏ ਮੀਟਰ ਲੈ ਕੇ ਜਾ ਸਕਦੇ ਹੋ।
जी, तीस रुपये मीटर।
ਦਿਖਾ ਰਹੇ ਨੇ ਬਾਈ ਹੁਣੀ, ਜਿਵੇਂ ਤੁਸੀਂ ਦੇਖੋ। ਇਹ ਪੂਰਾ ਸੂਟ ਬਣ ਜਾਤਾ ਹੈ ਬਾਈ ਇਸਕਾ?
जी जी, पूरा सूट बनेगा, जितना मर्जी कटा लो आप, एक मीटर, दो मीटर, तीस रुपये मीटर।
ਅੱਛਾ, ਜਿੰਨਾ ਮਰਜੀ। ਠੀਕ ਹੈ ਜੀ।
ये देखो, एक सौ अस्सी रुपये मीटर वाली जॉर्जेट है ये।
ਹਾਂਜੀ।
एक सौ अस्सी रुपये मीटर बिकती है शॉप पे ये, यहाँ पे तीस रुपये मीटर।
ਅੱਛਾ। ਹੂੰ, ਇੱਕ ਸੌ ਅੱਸੀ ਰੁਪਏ ਮੀਟਰ ਵਿਕਦੀ ਹੈ, ਬਾਈ ਕਹਿੰਦਾ ਇੱਥੇ ਤੀਹ ਰੁਪਏ ਮੀਟਰ ਤੁਹਾਨੂੰ ਮਿਲ ਜੂ।
तीस रुपये मीटर।
ਬਹੁਤ ਸਾਰਾ ਕੱਪੜਾ ਬਾਈ ਹੁਣੀਆਂ ਕੋਲ, ਤੁਸੀਂ ਤੁਸੀਂ ਆ ਕੇ ਸ਼ੁੱਕਰਵਾਰ ਨੂੰ ਹਨਾ ਇੱਥੋਂ ਲੈ ਕੇ ਜਿਹੜਾ ਉਹ ਜਾ ਸਕਦੇ ਹੋ। ਇਸ ਤਰ੍ਹਾਂ ਵੱਡੀਆਂ ਵੱਡੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਲੱਗਦੀਆਂ ਨੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਚੰਡੀਗੜ੍ਹ ਸ਼ਹਿਰ ਦੀ ਫਰਾਈਡੇ ਸੇਲ। ਹਰੇਕ ਫਰਾਈਡੇ ਨੂੰ, ਹਰੇਕ ਸ਼ੁੱਕਰਵਾਰ ਨੂੰ ਇਹ ਜਾਮਾ ਮਸਜਿਦ ਦੇ ਕੋਲੇ ਲੱਗਦੀ ਹੈ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।